ਲਓ ਜੀ, ਇਹ ਹੈ ਸੈਲਮਨ ਫਿਸ਼ ਤੇ ਇਹਨੂੰ ਨਮਕ ਲਾ ਲਿਆ ਹੈਗਾ ਤੇ ਇਹਨੂੰ ਆਪਾਂ ਹੁਣ ਪੰਜ ਮਿੰਟ ਰੱਖਾਂਗੇ, ਠੀਕ ਹੈ। ਨਮਕ ਇਹਨੂੰ ਆਹ ਵਾਈਟ ਹੀ ਲਾਇਆ ਹੈਗਾ ਜਿਹੜਾ ਆਪਾਂ ਆਮ ਯੂਜ਼ ਕਰਦੇ ਹਾਂ, ਤੇ ਬਸ ਤੁਸੀਂ ਥੋੜਾ ਜਿਹਾ ਹੀ ਲਾਉਣਾ ਇਹਨੂੰ, ਜ਼ਿਆਦਾ ਨਹੀਂ ਲਾਉਣਾ ਹੈਗਾ। ਵੈਸੇ ਮੈਂ ਲਾ ਲਿਆ ਥੋੜਾ ਜਿਹਾ, ਮੈਂ ਤੁਹਾਨੂੰ ਦੱਸਦੀ ਹਾਂ ਥੋੜਾ ਜਿਹਾ। ਵੈਸੇ ਇਸ ਤਰ੍ਹਾਂ ਕਰਕੇ ਥੋੜਾ ਜਿਹਾ ਕਰਕੇ ਤਾਂ ਇਹਨੂੰ ਆਪਾਂ ਦਸ ਮਿੰਟ ਰੱਖਾਂਗੇ ਥੋੜਾ ਜਿਹਾ ਇਹਦੇ ਵਿੱਚ ਸਾਰਾ ਹਿਲਾ ਕੇ। ਤਾਂ ਦਸਾਂ ਮਿੰਟਾਂ ਬਾਅਦ ਉਨੀ ਦੇਰ ਆਪਾਂ ਮੈਂ ਨਾਲ ਆ ਕਰ ਲਿਆ ਸਾਰਾ ਗ੍ਰਾਈਂਡ, ਆ ਪਿਆਜ਼ ਗ੍ਰਾਈਂਡ ਕਰ ਲਿਆ। ਕਿਲੋ ਫਿਸ਼ ਹੈਗੀ ਆ, ਅੱਧਾ ਕਿਲੋ ਮੈਂ ਪਿਆਜ਼ ਗ੍ਰਾਈਂਡ ਕੀਤਾ, ਪਾਈਆ ਟਮਾਟਰ, ਸੌ ਗ੍ਰਾਮ ਅਦਰਕ ਤੇ ਇੱਕ ਪੂਰਾ ਵੱਡਾ ਲਸਣ ਦਾ ਗੰਢਾ, ਠੀਕ ਹੈ ਜੀ। ਤਾਂ ਆਜੋ ਆਪਾਂ ਬਣਾਈਏ ਇਹਨੂੰ। ਹੁਣ ਆਪਾਂ ਦਸ ਮਿੰਟ ਇਹਦੀ ਵੇਟ ਕਰਦੇ ਹਾਂ। Welcome to my channel Dynamic Passion Fire. ਤੇ ਠੰਡ ਬਹੁਤ ਜ਼ਿਆਦਾ ਪੈ ਰਹੀ ਆ ਤੇ ਠੰਡ ਦੇ ਵਿੱਚ ਬਚ ਕੇ ਰਹਿਣਾ ਚਾਹੀਦਾ ਹੈ ਨਾ ਸਾਰਿਆਂ ਨੂੰ, ਆਪਾਂ ਨੂੰ ਪਤਾ ਹੀ ਆ। ਤੇ ਮੈਂ ਵੀ ਸੋਚਿਆ ਕਿ ਅੱਜ ਆਪਾਂ ਕੁਛ ਉਹੋ ਜਿਹਾ ਬਣਾਈਏ ਤੇ ਸਾਰਿਆਂ ਨਾਲ ਸ਼ੇਅਰ ਕਰੀਏ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਲਵੇਜ਼ ਸਾਰੀਆਂ ਚੀਜ਼ਾਂ ਸ਼ੇਅਰ ਕਰਦੇ ਹੀ ਹਾਂ। ਤਾਂ ਅੱਜ ਮੈਂ ਬਣਾਉਣ ਲੱਗੀ ਹੈਗੀ ਆ ਸੈਲਮਨ ਫਿਸ਼, ਔਰ ਸੈਲਮਨ ਫਿਸ਼ ਹੈਗੀ ਆ ਇੱਕ ਪੰਥ ਦੋ ਕਾਜ ਵਾਲਾ ਮੈਂ ਕੰਮ ਕਰਨ ਲੱਗੀ ਹਾਂ। ਮੈਨੂੰ ਫਰਾਈਡ ਚੀਜ਼ਾਂ ਪਸੰਦ ਨਹੀਂ ਹੈਗੀਆਂ, ਤਾਂ ਇਸ ਕਰਕੇ ਉਹਨੂੰ ਮੈਂ ਵੈਸੇ ਇਹਨੂੰ ਆਪਾਂ ਇਕੱਲੇ ਵੀ ਖਾ ਸਕਦੇ ਹਾਂ, ਜੇ ਕਿਸੇ ਨੇ ਪੈਗ ਸ਼ੈਗ ਲਾਉਣਾ ਤਾਂ ਉਹਦੇ ਨਾਲ ਵੀ ਸੈਲਮਨ ਫਿਸ਼ ਹੀ ਚੱਲੂਗੀ। ਅਗਰ ਕਿਸੇ ਨੇ ਰੋਟੀ ਖਾਣੀ ਹੈ ਨਾਲ ਤਾਂ ਉਹ ਰੋਟੀ ਖਾ ਲੂਗਾ, ਠੀਕ ਹੈ। ਤਾਂ ਆਜੋ ਆਪਾਂ ਸਟਾਰਟ ਕਰੀਏ ਸੈਲਮਨ ਫਿਸ਼ ਆਪਾਂ ਕਿਵੇਂ ਬਣਾਉਂਦੇ ਆ। ਲਓ ਜੀ, ਦਸ ਮਿੰਟ ਹੋ ਗਏ ਆ, ਤਾਂ ਹੁਣ ਹੁਣ ਇਹਨੂੰ ਆਪਾਂ ਵਾਸ਼ ਕਰਦੇ ਆ ਗਰਮ ਪਾਣੀ ਦੇ ਨਾਲ। ਆ ਦੇਖੋ, ਗਰਮ ਪਾਣੀ ਆ ਰਿਹਾ ਹੈਗਾ ਸਿੱਧਾ ਟੈਪ ਦੇ ਵਿੱਚੋਂ, ਭਾਫਾਂ ਉੱਡ ਰਹੀਆਂ। ਇਹ ਜਦੋਂ ਆਪਾਂ ਇਹਨੂੰ ਨਮਕ ਨਾਲ ਧੋਨੇ ਆ ਨਾ, ਇਸ ਤਰ੍ਹਾਂ ਦਸ ਮਿੰਟ ਰੱਖ ਦਿਓ ਤੁਸੀਂ ਨਮਕ ਲਗਾ ਕੇ, ਤਾਂ ਜਿਹੜੀ ਇਹਦੀ ਸਮੈਲ ਹੁੰਦੀ ਹੈ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਨਹੀਂ ਤਾਂ ਵੈਸੇ ਹੀ ਕੋਈ ਕਿਸੇ ਨੂੰ ਅੱਛੀ ਲੱਗਦੀ ਹੈ, ਕਿਸੇ ਨੂੰ ਨਹੀਂ ਲੱਗਦੀ। ਵੈਸੇ ਤਾਂ ਆਲਮੋਸਟ ਸਾਰਿਆਂ ਨੂੰ ਫਿਸ਼ ਦੀ ਜਿਹੜੀ ਸਮੈਲ ਹੀ ਹੈਗੀ ਉਹ ਹੀ ਨਹੀਂ ਅੱਛੀ ਲੱਗਦੀ। ਹੁਣ ਇਹਨੂੰ ਆਪਾਂ ਧੋ ਲਾ। ਆਹ ਦੇਖੋ, ਸਾਰਾ ਨਮਕ ਹੈਗਾ ਜਿਹੜਾ ਆਪਾਂ ਇਹਨੂੰ ਕੱਢਣਾ ਹੈ, ਤਾਂ ਕਿ ਆਪਾਂ ਬਾਅਦ ਦੇ ਵਿੱਚ ਵੀ ਜਿਹੜਾ ਨਮਕ ਵਗੈਰਾ ਪਾਉਣਾ ਹੈਗਾ। ਆਹ ਦੇਖੋ, ਬਸ ਧੋਣ 'ਚ ਕੰਜੂਸੀ ਨਹੀਂ ਕਰਨੀ, ਇਹਨੂੰ ਅੱਛੀ ਤਰ੍ਹਾਂ ਧੋਣਾ ਆਪਾਂ। ਸੈਲਮਨ ਫਿਸ਼ ਦੇ ਤਾਂ ਬਹੁਤ ਜ਼ਿਆਦਾ ਫਾਇਦੇ ਆ। ਇੱਕ ਵਾਰੀ ਇਹਨੂੰ ਆਪਾਂ ਹੋਰ ਇਸ ਤਰ੍ਹਾਂ ਪਾਣੀ ਵਿੱਚ ਦੀ ਕੱਢ ਦਾਂਗੇ। ਲਓ ਜੀ, ਧੋਤੀ ਗਈ। ਹੁਣ ਆਜੋ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ।
ਇਹਦੇ 'ਚ ਨਾ ਦੁਬਾਰਾ ਆਪਾਂ ਨੂੰ ਜ਼ਿਆਦਾ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਆਹ ਸਾਰੇ ਦੇਖੋ ਮਸਾਲੇ ਆਪਣੇ ਹਲਦੀ ਨਮਕ ਜੋ ਲਾਇਆ ਸੀ ਇਕੱਲਾ ਮਿਕਸ ਹੋ ਗਿਆ, ਥੋੜ੍ਹੀ ਲਾਲ ਮਿਰਚ ਸੀ। ਤਾਂ ਹੁਣ ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਜਿਹੜਾ ਹੈਗਾ ਮੈਰੀਨੇਟ ਹੋਣ ਵਾਸਤੇ ਰੱਖਾਂਗੇ। ਤਾਂ ਉਨੀ ਦੇਰ ਆਪਾਂ ਬਾਕੀ ਮਟੀਰੀਅਲ ਰੈਡੀ ਕਰਦੇ ਹਾਂ। ਲਓ ਜੀ, ਦੇਖੀਏ ਆਪਣੀ ਮੈਰੀਨੇਟ ਹੋ ਗਈ ਮੱਛੀ। ਲਓ ਜੀ, ਇਹਨੂੰ ਹੋ ਗਏ ਆਪਣੇ ਦਸ ਤੋਂ ਪੰਦਰਾਂ ਮਿੰਟ, ਬਾਰਾਂ ਮਿੰਟ ਵੈਸੇ ਹੋ ਗਏ ਆ। ਤਾਂ ਹੁਣ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਆਜੋ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ। ਇਹ ਕੜਾਹੀ ਰੱਖਤੀ ਸੀ ਮੈਂ ਪਹਿਲਾਂ ਹੀ, ਨਾਲ ਦੀ ਨਾਲ ਤੇਲ ਹੋ ਗਿਆ ਗਰਮ। ਤਾਂ ਹੁਣ ਇਹਨੂੰ ਆਪਾਂ ਫਰਾਈ ਕਰਾਂਗੇ। ਤਾਂ ਆਪਾਂ ਚੈੱਕ ਕਰੀਏ, ਤੇਲ ਗਰਮ ਹੋ ਗਿਆ ਹੋ ਗਿਆ। ਤਾਂ ਆਪਾਂ ਇਹਦਾ ਵਨ ਬਾਈ ਵਨ ਪੀਸ ਆ ਜਿਹੜੇ ਇਹਦੇ ਵਿੱਚ ਰੱਖਾਂਗੇ। ਤੇ ਇਹਨੂੰ ਆਪਾਂ ਹਾਈ ਫਲੇਮ ਤੇ ਫਰਾਈ ਨਹੀਂ ਕਰਨਾ ਹੈਗਾ, ਫਲੇਮ ਜਿਹੜੀ ਹੈਗੀ ਆਪਾਂ ਮੀਡੀਅਮ ਰੱਖਾਂਗੇ। ਤਾਂ ਇਹਨੂੰ ਆਪਾਂ ਦੋ ਸਕਿੰਟ ਬਾਅਦ ਆਪਾਂ ਮਤਲਬ ਕਿ ਇਹਨੂੰ ਹਿਲਾਵਾਂਗੇ, ਇੱਕ ਜਾਂ ਡੇਢ ਮਿੰਟ ਬਾਅਦ, ਸੌਰੀ ਸਕਿੰਟ ਕਹਿਤਾ। ਤਾਂ ਉਦੋਂ ਆਪਾਂ ਇਹਨੂੰ, ਲੋ ਆਪਣੇ ਦੋ ਮਿੰਟ ਹੋ ਗਏ ਆ, ਤਾਂ ਇਹਨੂੰ ਆਪਾਂ ਹੁਣ ਹਿਲਾਉਣਾ ਹੈ। ਲੋ ਬਣ ਗਈ ਵਧੀਆ। ਤਾਂ ਇਹਨੂੰ ਹੁਣ ਆਪਾਂ ਕੱਢਦੇ ਹਾਂ ਪਲੇਟ ਦੇ ਵਿੱਚ। ਇਸ ਤਰ੍ਹਾਂ ਹੀ ਆਪਾਂ ਜਿਹੜੀ ਬਾਕੀ ਆਪਣੀ ਫਿਸ਼ ਹੈਗੀ ਉਹ ਵੀ ਸਾਰੀ ਇੱਦਾਂ ਫਰਾਈ ਕਰਨੀ ਹੈ ਸਾਰੀ। ਲੋ ਆਪਣੀ ਫਿਸ਼ ਜਿਹੜੀ ਹੈਗੀ ਫਰਾਈ ਹੋ ਗਈ ਸਾਰੀ। ਤਾਂ ਹੁਣ ਇਹ ਆਪਣਾ ਤੇਲ ਬਚਿਆ ਹੈਗਾ, ਤਾਂ ਇਹਨੂੰ ਆਪਾਂ ਕਰਾਂਗੇ ਡਾਊਨ। ਤਾਂ ਇਹਦੇ 'ਚ ਆਪਾਂ ਪਾਵਾਂਗੇ ਸਾਰਿਆਂ ਨਾਲੋਂ ਪਹਿਲਾਂ ਥੋੜ੍ਹਾ ਜਿਹਾ ਜੀਰਾ ਪਾ ਦਾਂਗੇ, ਠੀਕ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ, ਥੋੜ੍ਹੀ ਜਿਹੀ ਅਜਵਾਇਣ ਪਾਤੀ ਹੈ ਤਾਂ ਕਿ ਆਪਣੀ ਇਹਦੀ ਜਿਹੜੀ ਖੁਸ਼ਬੂ ਹੈਗੀ ਹੈ ਨਾ ਉਹ ਬਰਕਰਾਰ ਰਹੇ ਇਹਦੇ ਵਿੱਚ। ਇੰਨੀ ਕੁ ਆਪਾਂ ਸੌਂਫ ਪਾਵਾਂਗੇ ਕੁੱਟ ਕੇ, ਆਹ ਚਾਰ ਆਪਾਂ ਵੱਡੀ ਇਲਾਇਚੀ ਕੁੱਟ ਕੇ ਪਾਵਾਂਗੇ।
ਤੇ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਦੋ ਚਾਰ ਲੌਂਗ ਵੀ ਪਾਵਾਂਗੇ, ਠੀਕ। ਇਹਨਾਂ ਨੂੰ ਆਪਾਂ ਉਹਦੇ ਨਾਲ ਥੋੜ੍ਹਾ ਜਿਹਾ ਕੁੱਟ ਕੇ ਤੇ ਵਿੱਚ ਪਾ ਦਾਂਗੇ। ਇਹਦੇ 'ਚ ਆਪਾਂ ਹੁਣ ਇਹ 'ਚ ਆਪਾਂ ਆਹ ਪਿਆਜ਼ ਪਾਤਾ ਹੈਗਾ। ਤੇ ਜਦੋਂ ਹੀ ਆਪਣਾ ਪਿਆਜ਼ ਆ ਜਿਹੜਾ ਉਹ ਬਰਾਊਨ ਹੁੰਦਾ, ਲਓ ਦੇਖੀਏ ਆਪਾਂ ਪਿਆਜ਼ ਜਿਹੜਾ ਆਪਣਾ ਆਲਮੋਸਟ ਘਿਓ ਛੱਡ ਗਿਆ। ਤਾਂ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ? ਆਮ ਆਪਾਂ ਅਦਰਕ ਜਿਹੜਾ ਹੈਗਾ ਪਹਿਲਾਂ ਪਾਉਣੇ ਸਬਜ਼ੀਆਂ, ਤੇ ਇਹਦੇ ਵਿੱਚ ਆਪਾਂ ਅਦਰਕ ਤੇ ਆਹ ਲਸਣ ਦੀ ਜਿਹੜੀ ਆ ਇਹਨੂੰ ਦਰਦਰਾ ਕੁੱਟ ਕੇ ਤੇ ਇਹ ਉਹਨੂੰ ਆਪਾਂ ਇਹ 'ਚ ਪਾਵਾਂਗੇ। ਆਮ ਤੌਰ ਤੇ ਆਪਾਂ ਪਹਿਲਾਂ ਪਾਉਂਦੇ ਹੁੰਦੇ ਆ ਤੇ ਫਿਸ਼ ਦੇ ਵਿੱਚ ਆਪਾਂ ਪਿਆਜ਼ ਨੂੰ ਬਰਾਊਨ ਕਰਕੇ ਫੇਰ ਪਾਵਾਂਗੇ। ਤਾਂ ਹੁਣ ਇਹਨੂੰ ਆਪਾਂ ਥੋੜ੍ਹਾ ਸੇਕ ਇਹਦੇ ਵਿੱਚ ਲਵਾਉਂਦੇ ਆ, ਕਿਉਂਕਿ ਲਸਣ ਆ ਜਿਹੜਾ ਉਹਨੇ ਬਹੁਤ ਜ਼ਿਆਦਾ ਇਹਦੇ 'ਚ ਬੈਨੀਫਿਟ ਵੀ ਦੇਣਾ ਔਰ ਇਹਦੀ ਜਿਹੜੀ ਸਮੈਲ ਹੈਗੀ ਹੈ ਫਿਸ਼ ਦੀ, ਉਹ ਵੀ ਖਤਮ ਕਰਨੀ ਹੈ। ਤਾਂ ਉਸ ਤੋਂ ਬਾਅਦ 'ਚ ਆਪਾਂ ਆਹ ਟਮੈਟੋ ਦੀ ਜਿਹੜੀ ਪਿਊਰੀ ਬਣਾਈ ਹੋਈ ਆ ਉਹ ਪਾਵਾਂਗੇ। ਲੋ ਹੁਣ ਆਪਾਂ ਅਦਰਕ ਤੇ ਜਿਹੜਾ ਲਸਣ ਸੀਗਾ ਉਹ ਵੀ ਵਿੱਚ ਅਬਜ਼ੌਰਬ ਹੋ ਗਿਆ ਸਾਰਾ ਕੁਝ, ਤੇ ਹੁਣ ਆਪਾਂ ਟਮੈਟੋ ਪਿਊਰੀ ਪਾਵਾਂਗੇ। ਜਿਹੜੀ ਮੈਂ ਚਾਰ ਪੰਜ ਟਮਾਟਰ ਪਾਏ ਸੀ ਉਹਦੀ ਪਿਊਰੀ ਬਣਾਵਾਂਗੇ, ਪਾਤੀ ਆ। ਤਾਂ ਹੁਣ ਇਹਨੂੰ ਆਪਾਂ ਵਿੱਚ ਇਹਦੇ ਪਕਾਉਣਾ ਹੈ ਪਿਆਜ਼ ਦੇ ਵਿੱਚ ਸਾਰੀ ਦੇ। ਆਹ ਦੇਖੋ, ਇਸ ਇਹਦਾ ਵੀ ਇਸ ਤਰ੍ਹਾਂ ਹੀ ਆਪਾਂ ਆਇਲ ਛਡਾਉਣਾ ਹੈਗਾ। ਫਿਸ਼ ਆ ਜਿਹੜੀ ਆਲਮੋਸਟ ਮਸਟਰਡ ਆਇਲ ਦੇ ਵਿੱਚ ਬਹੁਤ ਹੀ ਵਧੀਆ ਬਣਦੀ ਹੈਗੀ ਹੈ, ਤੇ ਤੁਸੀਂ ਵੀ ਮਸਟਰਡ ਆਇਲ ਯੂਜ਼ ਕਰਿਆ ਕਰੋ। ਹਾਂਜੀ ਫਰੈਂਡ, ਦੇਖੋ ਟਮੈਟੋ ਨੇ ਵੀ ਆਪਣਾ ਸਾਰਾ ਕੁਝ ਮਸਾ ਜਿਹੜਾ ਬਾਕੀ ਦਾ ਮਟੀਰੀਅਲ ਹੈਗਾ ਆਪਣਾ ਪਾਇਆ ਹੋਇਆ ਮਸਾਲੇ ਵਗੈਰਾ ਉਹ ਸਾਰੇ ਵਿੱਚ ਅੱਬੇ ਅਬਜ਼ੌਰਬ ਹੋ ਗਏ ਆ ਤੇ ਉਹਨੇ ਵੀ ਆਪਣਾ ਘਿਓ ਛੱਡਤਾ। ਅੱਛਾ, ਆਪਾਂ ਹੁਣ ਇਹਦੇ ਵਿੱਚ ਕਰਾਂਗੇ ਦਹੀਂ ਮਿਕਸ। ਆਮ ਤੌਰ ਤੇ ਆਪਾਂ ਚਿਕਨ ਵਗੈਰਾ ਮੈਰੀਨੇਟ ਕਰਦੇ ਆ ਤਾਂ ਉਹਨੂੰ ਦਹੀਂ ਲਾ ਕੇ ਰੱਖਦੇ ਆ, ਪਰ ਫਿਸ਼ ਦੇ ਉੱਪਰ ਨਹੀਂ ਲਗਾਉਂਦੇ, ਠੀਕ ਆ? ਕੱਲਾ ਓਨਲੀ ਹਲਦੀ ਤੇ ਨਮਕ। ਹੁਣ ਇਹਦੇ ਵਿੱਚ ਆਪਾਂ ਕੀ ਪਾਵਾਂਗੇ? ਦਹੀਂ। ਲੂਣ ਮਿਰਚ ਪਾ ਕੇ ਦਹੀਂ ਨਹੀਂ ਪਾਉਣਾ, ਦਹੀਂ ਨੂੰ ਆਪਾਂ ਪਹਿਲਾਂ ਪਾਉਣਾ, ਠੀਕ ਆ ਜੀ। ਇਹ ਦੋ ਸੌ ਗ੍ਰਾਮ ਦਹੀਂ ਪਾਇਆ ਮੈਂ ਵਿੱਚ, ਖੱਟੇ ਵਾਲਾ ਦਹੀਂ ਪਾਉਣਾ। ਇਹਨੂੰ ਦਹੀਂ ਨੂੰ ਤੁਸੀਂ ਬਿਨਾਂ ਬ੍ਰੇਕ ਹਿਲਾਈ ਜਾਣਾ, ਬਿਲਕੁਲ ਵੀ ਨਹੀਂ ਤੁਸੀਂ ਇਹਨੂੰ ਮਤਲਬ ਰੁਕਣਾ ਨਹੀਂ ਹੈਗਾ। ਦਹੀਂ ਪਾਉਣ ਦਾ ਇਹ ਮਤਲਬ ਹੁੰਦਾ ਕਿ ਇਹਨੂੰ ਤੁਸੀਂ ਇਦਾਂ ਹੀ ਹਿਲਾਈ ਜਾਣਾ ਜਿੰਨੀ ਦੇਰ ਤੱਕ ਇਹ ਸਾਰੀ ਵਿੱਚ ਮਿਕਸ ਨਾ ਹੋ ਜਾਵੇ। ਲਓ ਜੀ, ਦਹੀਂ ਨੇ ਦੇਖੋ ਸਾਰਾ ਆਇਲ ਆ ਜਿਹੜਾ ਛੱਡਤਾ ਹੈਗਾ। ਮੈਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਵਾਂ, ਸਾਰਾ ਆਇਲ ਛੱਡਤਾ, ਦਹੀਂ ਜਿਹੜੀ ਸਾਰੀ ਵਿੱਚ ਘੁਲ ਗਈ ਹੈਗੀ ਆ। ਤਾਂ ਹੁਣ ਆਪਾਂ ਇਹ 'ਚ ਕੀ ਪਾਵਾਂਗੇ? ਇਹ ਤਾਂ ਦੇਖੋ ਹਲਦੀ, ਮਿਰਚ ਤੇ ਨਮਕ ਤੁਸੀਂ ਆਪਣੀ ਟੇਸਟ ਦੇ ਅਕੋਰਡਿੰਗ ਪਾਉਣਾ ਹੁੰਦਾ, ਜਿੰਨਾ ਤੁਸੀਂ ਕੋਈ ਘੱਟ ਖਾਂਦਾ ਕੋਈ ਵੱਧ ਖਾਂਦਾ ਹੈਗਾ। ਇਹਦੀ ਕੋਈ ਮੈਜ਼ਰਮੈਂਟ ਨਹੀਂ ਹੁੰਦੀ। ਕਈ ਵਾਰ ਮਿਰਚ ਆਪਣੀ ਜ਼ਿਆਦਾ ਕੌੜੀ ਹੁੰਦੀ ਆ, ਕਈ ਵਾਰ ਘੱਟ ਕੌੜੀ ਹੁੰਦੀ ਆ। ਉਹ ਆਪਣੀ ਕਿਚਨ ਦੇ ਵਿੱਚ ਆਪਾਂ ਨੂੰ ਲੇਡੀਜ਼ ਨੂੰ ਪਤਾ ਹੁੰਦਾ ਵੀ ਆਪਾਂ ਵੱਧ ਪਾਉਣੀ ਆ ਕਿ ਘੱਟ ਪਾਉਣੀ ਆ, ਠੀਕ ਆ ਜੀ। ਹੁਣ ਆਪਾਂ ਇਹਨੂੰ ਗ੍ਰੇਵੀ ਨੂੰ ਰੈਡੀ ਕਰਦੇ ਹਾਂ। ਦੇਖੋ ਆਪਣੀ ਗ੍ਰੇਵੀ ਜਿਹੜੀ ਬਿਲਕੁਲ ਰੈਡੀ ਹੋ ਗਈ ਹੈ ਨਾ। ਹੁਣ ਇਹਦੇ ਵਿੱਚ ਇੱਕ ਬਹੁਤ ਹੀ ਵਧੀਆ, ਦੇਖੋ, ਸਾਰਾ ਆਇਲ ਆ ਜਿਹੜਾ ਛੱਡਤਾ ਹੈਗਾ। ਇਹ ਬਹੁਤ ਜ਼ਰੂਰੀ ਹੈ, ਗ੍ਰੇਵੀ ਤੇ ਹੀ ਟਾਈਮ ਲੱਗਦਾ, ਸਬਜ਼ੀ ਤੇ ਕੋਈ ਟਾਈਮ ਨਹੀਂ ਲੱਗਦਾ। ਤੇ ਇਹ ਦੇਖੋ, ਟੌਪ ਸੀਕ੍ਰੇਟ, ਇਹ ਆਪਣਾ ਕੜੀ ਉਹਦਾ ਪੱਤਾ ਹੈਗਾ ਸੁਕਾ ਕੇ ਰੱਖਿਆ ਹੋਇਆ, ਉਹ ਆਪਾਂ ਇਹਦੇ 'ਚ ਪਾਉਣਾ। ਇਹਨੂੰ ਹੁਣ ਆਪਾਂ ਥੋੜੀ ਦੇਰ ਵਾਸਤੇ ਇਹਨੂੰ ਮਿਕਸ ਕਰਾਂਗੇ ਤਾਂ ਕਿ ਇਹਦੀ ਜਿਹੜੀ ਖੁਸ਼ਬੂ ਹੈਗੀ ਹੈ ਬਹੁਤ ਹੀ ਜ਼ਿਆਦਾ ਹੁੰਦੀ ਹੈ, ਫਰੈਗਰੈਂਸ ਬਹੁਤ ਅੱਛੀ ਹੈਗੀ ਕੜੀ ਪੱਤੇ ਦੀ। ਤੇ ਤੁਸੀਂ ਮੇਰੀਆਂ ਵੀਡੀਓ ਵੀ ਦੇਖ ਸਕਦੇ ਆ, ਕੜੀ ਪੱਤੇ ਦੀ ਚਟਣੀ ਵੀ ਬਣਾਈ ਹੋਈ ਆ ਔਰ ਕੜੀ ਪੱਤੇ ਦੇ ਫਾਇਦੇ ਵੀ। ਮੇਰੇ ਚੈਨਲ ਤੇ ਜਾਓ, Dynamic Passion Fire open ਕਰੋ, ਉਹਦੇ ਵਿੱਚ ਤੁਸੀਂ ਵੀਡੀਓ ਸਾਰੀਆਂ ਦੇਖੋ। ਸਾਰੀਆਂ ਵੀਡੀਓ ਮਤਲਬ ਕਿ ਮਸਾਲਿਆਂ ਨਾਲ ਹੀ ਰਿਲੇਟਡ ਹੈਗੀਆਂ, ਕਿਉਂਕਿ ਮਸਾਲੇ ਆ ਜਿਹੜੇ ਆਪਣੀ ਹੈਲਥ ਨੂੰ ਬਹੁਤ ਵਧੀਆ ਰੱਖਦੇ ਆ, weight ਨੂੰ ਬਹੁਤ ਵਧੀਆ ਰੱਖਦੇ ਆ। ਤਾਂ ਇਹਨੂੰ ਹੁਣ ਆਪਾਂ ਥੋੜੀ ਦੇਰ ਵਾਸਤੇ ਕਵਰ ਕਰਾਂਗੇ। ਦੇਖੀਏ ਹੁਣ ਆਪਾਂ ਆਪਣੀ ਗ੍ਰੇਵੀ ਨੂੰ। ਲਓ ਜੀ, ਵਾਓ, ਕਿੰਨੀ ਸੋਹਣੀ ਗ੍ਰੇਵੀ ਬਣ ਗਈ ਆ। ਅੱਛਾ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਜੇ ਤਾਂ ਤੁਸੀਂ ਇਹਨੂੰ ਥੋੜਾ ਰਸਮਿਸੀ ਬਣਾਉਣਾ ਤਾਂ ਗ੍ਰੇਵੀ ਦੇ ਵਿੱਚ ਇਹਨੂੰ ਆਪਾਂ ਫਿਸ਼ ਨੂੰ ਪਾ ਦਾਂਗੇ, ਠੀਕ ਹੈ, ਤਾਂ ਇਹ ਸੁੱਕੀ ਆਪਣੀ ਬਣ ਜਾਊਗੀ, ਠੀਕ ਹੈ, ਮਸਾਲੇ ਲੱਗ ਜਾਣਗੇ ਸਾਰੇ ਉਹਦੇ ਨਾਲ। ਅਗਰ ਤੁਸੀਂ ਥੋੜੀ ਜਿਹੀ ਚਾਹੁੰਦੇ ਹੋ ਵੀ ਆਪਣੀ ਸੂਪ ਬਣ ਜਾਵੇ, ਜ਼ਿਆਦਾ ਸੂਪ ਨਹੀਂ, ਥੋੜੀ ਜਿਹੀ ਹਲਕੀ ਜਿਹੀ ਸੂਪ, ਤਾਂ ਆਪਾਂ ਇਹਦੇ ਵਿੱਚ ਮਿਣ ਕੇ ਸਾਰਿਆਂ ਨਾਲੋਂ ਪਹਿਲਾਂ ਇੱਕ ਕੌਲੀ ਜਾਂ ਬਾਟੀ ਇਹਦੇ 'ਚ ਆਪਾਂ ਪਾਣੀ ਐਡ ਕਰ ਦਾਂਗੇ। ਤਾਂ ਇਹਨੂੰ ਆਪਾਂ ਪੰਜ ਸੱਤ ਮਿੰਟ ਪਕਾਵਾਂਗੇ ਇਸ ਪਾਣੀ ਨੂੰ। ਤਾਂ ਫਿਰ ਉਸ ਤੋਂ ਬਾਅਦ ਆਪਾਂ ਨੈਕਸਟ ਜਿਹੜਾ ਹੈਗਾ ਕੰਮ ਆਪਾਂ ਕਰਦੇ ਹਾਂ, ਠੀਕ ਹੈ ਜੀ। ਲਓ ਦੇਖੀਏ ਜੀ ਆਪਾਂ ਆਪਣੀ ਜਿਹੜੀ ਸੂਪ ਹੈਗੀ ਉਹ ਕਿੱਦਾਂ ਦੀ ਬਣ ਗਈ ਹੈਗੀ। ਲਓ ਜੀ, ਇੰਨੀ ਕੀ ਸੂਪ ਆਪਾਂ ਨੂੰ ਚਾਹੀਦੀ ਆ। ਤੇ ਥੋੜੇ ਜਿਹੇ ਇਹਦੇ 'ਚ ਆਪਾਂ ਹੁਣ ਕੀ ਕਰਾਂਗੇ, ਇਹਦੇ 'ਚ ਆਪਾਂ ਫਿਸ਼ ਪਾ ਦੇਵਾਂਗੇ। ਆ ਲਓ ਜੀ, ਬਸ ਇਦਾਂ ਆਪਾਂ ਇਹਨੂੰ ਫਿਸ਼ ਪਾ ਕੇ ਹਿਲਾਉਣਾ ਨਹੀਂ ਹੈਗਾ। ਬਸ ਤਾਂ ਇਹਨੂੰ ਪੰਜ ਮਿੰਟ ਆਪਾਂ ਇਦਾਂ ਹੀ ਪਈ ਰਹਿਣ ਦੇਣਾ ਤੇ ਉੱਪਰੋਂ ਕਰਾਂਗੇ ਕਵਰ ਤੇ ਥੋੜੀ ਦੇਰ ਬਾਅਦ ਆਪਾਂ ਇਹਨੂੰ ਦੇਖਦੇ ਹਾਂ। ਆਪਣੀ ਫਿਸ਼ ਰੈਡੀ ਹੋ ਗਈ, ਠੀਕ ਹੈ। ਇਹਨੂੰ ਥੋੜਾ ਆਪਾਂ ਹੁਣ ਮਿਕਸ ਕਰਕੇ ਦੇਖਦੇ ਹਾਂ। ਵਾਓ, ਬਹੁਤ ਹੀ ਵਧੀਆ ਬਣ ਗਈ ਆ, ਰੰਗ ਬਹੁਤ ਅੱਛਾ ਤੇ ਟੇਸਟ ਆਪਾਂ ਖਾ ਕੇ ਕਰਦੇ ਹਾਂ। ਤਾਂ ਥੋੜਾ ਜਿਹਾ ਇਹਨੂੰ ਆਪਾਂ ਟੇਸਟ ਕਰਦੇ ਹਾਂ। ਇਹਨੂੰ ਤੁਸੀਂ ਹੁਣ ਕਵਰ ਕਰਕੇ ਰੱਖ ਸਕਦੇ ਆ।
ਇੱਧਰ ਤਾਂ ਖਾਈ ਵੀ ਜਾਂਦੇ ਆ। ਆਪਾਂ ਪੁੱਛੀਏ ਫਿਰ ਜੀ, ਕਿਵੇਂ ਬਣੀ ਫਿਸ਼? ਹਾਂ ਵੀ ਦੱਸੋ, ਕਿਵੇਂ ਬਣੀ ਹੈ ਫਿਸ਼?
ਬਹੁਤ ਵਧੀਆ ਜੀ, ਨੰਬਰ ਇੱਕ।
ਨਮਕ, ਮਿਰਚ, ਟੇਸਟ ਕਿੱਦਾਂ ਦਾ?
ਬਿਲਕੁਲ ਠੀਕ।
ਕਿਹੜੀ ਹੈ ਇਹ ਲਿਆਂਦੀ ਅੱਜ ਆਪਾਂ?
ਸੈਲਮਨ fish.
ਸੈਲਮਨ fish, okay. ਇਹ ਗੁੱਡ ਫੈਟ ਹੁੰਦੀ ਹੈ ਨਾ ਇਹਦੇ ਵਿੱਚ, ਬਹੁਤ ਜ਼ਿਆਦਾ ਵਧੀਆ ਇਹਦੇ ਬੈਨੀਫਿਟ ਹੈਗੇ ਆ। ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਜਣੇ ਇਹਨੂੰ ਟਰਾਈ ਜ਼ਰੂਰ ਕਰੋਗੇ ਤੇ ਬਣਾ ਕੇ ਮੈਨੂੰ ਕਮੈਂਟ ਜ਼ਰੂਰ ਕਰਿਓ।